ਟੀਮਾਂ, ਬੰਬ ਸਕੁਆਡ ਦੀਆਂ ਟੀਮਾਂ, ਤਮਾਮ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਲਗਾਤਾਰ ਪਹੁੰਚਦੇ ਵਿਖਾਈ ਦੇ ਰਹੇ ਨੇ।
ਸਾਨੂੰ ਅੱਜ ਸ਼ਾਮੀ ਤਕਰੀਬਨ ਸਾਢੇ ਪੰਜ ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਛੋਟੀ ਚੀਜ਼ ਚੋਂ ਫਾਇਰ ਟਾਈਪ ਨਿਕਲੀ ਹੈ ਤੇ ਅ, ਉਹਦੀ ਬਹੁਤ ਜ਼ਿਆਦਾ ਆਵਾਜ਼ ਵੀ ਆਈ ਹੈ। ਕੰਪਲੇਨੈਂਟਸ ਨੇ ਇਨਫੋਰਮੇਸ਼ਨ ਸਾਨੂੰ ਇੱਕ ਸੌ ਬਾਰਾਂ ਤੇ ਕਾਲ ਕਰਕੇ ਦਿੱਤੀ। ਇੱਥੇ ਜਦੋਂ ਪਹੁੰਚੇ ਹਾਂ ਤਾਂ ਦੇਖਿਆ ਕਿ ਇੱਥੇ ਕੁਝ ਇੱਕ ਚੀਜ਼ ਜਿਹਦੇ 'ਚ ਕੋਈ ਪ੍ਰੈਸ਼ਰ ਜਿਹਦੇ ਚੋਂ ਨਿਕਲਿਆ ਹੋਵੇ, ਪ੍ਰੈਸ਼ਰ ਟਾਈਪ ਬਲਾਸਟ ਛੋਟਾ ਇੱਥੇ ਹੋਇਆ, ਜਿਹਦੇ ਕਰਕੇ ਘਰ ਦੀਆਂ ਵਿੰਡੋਜ਼ ਦੇ ਨੁਕਸਾਨ ਹੋਇਆ ਤੇ ਕੁਝ ਗਮਲੇ ਜਿਹੜੇ ਗਾਰਡਨ 'ਚ ਪਏ ਸੀ, ਉਹਨਾਂ ਦਾ ਨੁਕਸਾਨ ਹੋਇਆ। ਅ, ਅੱਗੇ ਦੀ ਤਫਤੀਸ਼ ਜਾਰੀ ਹੈ। ਸੀਐਫਐਸਐਲ ਟੀਮ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਹੈ। ਜਿਹੜੇ ਵੀ ਐਵੀਡੈਂਸ ਮੌਕੇ ਤੋਂ ਇਕੱਠੇ ਕਰ ਰਹੇ ਹਾਂ, ਸਾਡੀ ਟੀਮਸ ਉੱਥੇ ਲੱਗੀਆਂ ਹੋਈਆਂ, ਸਾਡੇ ਆਫੀਸਰਸ ਇੱਥੇ ਹੈ ਤੇ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜੋ ਵੀ ਅਪਡੇਟ ਹੋਏਗੀ ਤੁਹਾਨੂੰ ਅਸੀਂ।
ਐਸ ਮੈਮ, ਇਹ ਕਿਸ ਕਿਹਨਾਂ ਦਾ ਘਰ ਹੈ? ਰਿਟਾਇਰਡ ਆਫੀਸਰ ਨੇ ਜਿਨ੍ਹਾਂ ਦਾ ਇਹ ਘਰ ਹੈ?
ਉਹ ਹਲੇ ਤਫਤੀਸ਼ ਦਾ ਵਿਸ਼ਾ ਹੈ ਜੀ ਸਾਰਾ, ਜੋ ਓਨਰਸ ਹੈ, ਟੈਨੈਂਟਸ ਹੈ, ਪਾਸਟ ਟੈਨੈਂਟਸ, ਪਾਸਟ ਓਨਰਸ ਹੈ, ਸਾਰਿਆਂ ਦਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਆਟੋ, ਸਸਪੈਕਟਡ ਆਟੋ 'ਚ ਆਇਆ ਹੈ ਮੈਮ, ਆਟੋ ਆਇਆ ਸਸਪੈਕਟਡ, ਉਹਦੇ 'ਚ ਹੁਣ ਇਨਵੈਸਟੀਗੇਸ਼ਨ।
ਕੰਪਲੇਨੈਂਟ ਨੇ ਦੱਸਿਆ ਜੀ ਕਿ ਆਟੋ 'ਚ ਦੋ ਬੰਦੇ ਸ਼ੱਕੀ ਇੱਥੇ ਆਏ ਸੀ, ਜਿਨ੍ਹਾਂ ਨੇ ਗ੍ਰੇਨੇਡ ਹਰਲ ਕਰਕੇ ਗਏ ਆ ਉੱਥੇ। ਜਿਹੜੇ ਕੰਪਲੇਨੈਂਟ ਸੀ, ਉਹ ਆਪਣੇ ਘਰ ਦੇ ਵਿਹੜੇ 'ਚ ਹੀ ਬੈਠੇ ਸੀ, ਉਹਨਾਂ ਨੇ ਉਹਨਾਂ ਨੂੰ ਦੇਖਿਆ ਤੇ ਜਦੋਂ ਇੱਥੋਂ ਆਟੋ ਐਬਸਕੌਂਡ ਹੋ ਗਿਆ, ਉਸ ਤੋਂ ਬਾਅਦ ਦੀ ਸਾਡੀ ਟੀਮ ਹੁਣ ਲੱਗੀਆਂ ਹੋਈਆਂ ਤੇ ਉਹਨਾਂ ਨੂੰ ਅਸੀਂ ਸਰਚ ਕਰ ਰਹੇ ਹਾਂ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੁਝ
ਉਹ ਜੀ ਹਲੇ ਤਫਤੀਸ਼ ਦਾ ਵਿਸ਼ਾ, ਹਲੇ ਲੰਬੀ ਗੱਲ ਹੈ ਉਹ, ਹਲੇ ਸਾਰਾ ਅਸੀਂ ਕੰਪਲੇਨੈਂਟ ਨਾਲ ਮਿਲ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਮੈਮ ਸੀਗਾ ਗ੍ਰੇਨੇਡ ਹੀ ਹੈ?
ਨਹੀਂ, ਉਹ ਹਲੇ ਮੈਂ ਜਿਵੇਂ ਦੱਸਿਆ, ਅਸੀਂ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ। Some blast has happened, what is the cause of blast, ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ।
कोई टेरर एंगल लग रहा है मैम इसमें आपको अभी शुरुआती जांच में?
ਸੀਐਫਐਸਐਲ ਦੀ ਟੀਮਸ ਸੀਐਫਐਸਐਲ ਦੀ ਟੀਮਸ ਇੱਥੇ ਆ ਗਈਆਂ, ਫੋਰੈਂਸਿਕ ਸਾਇੰਸ ਦੀ ਟੀਮਸ ਆ ਗਈਆਂ ਤੇ ਉਹ ਅਸੀਂ ਇਨਵੈਸਟ
ਇਹ ਕੋਠੀ ਨੰਬਰ ਦੋ ਸੌ ਪੰਜ ਸੌ ਪਚੱਤਰ ਤੁਸੀਂ ਦੇਖ ਹੀ ਰਹੇ ਹੋ ਤੇ ਇੱਥੇ ਧਮਾਕਾ ਹੋਇਆ। ਇਹਦੀ ਹਾਲੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਐਫਐਸਐਲ ਟੀਮ ਅੰਦਰ ਹੈ। ਉਸ ਤੋਂ ਬਾਅਦ ਹਾਲੇ ਇਹਦੇ ਬਾਰੇ ਅਸੀਂ ਕੁਝ ਦੱਸ ਨਹੀਂ ਸਕਦੇ। ਠੀਕ ਹੈ।
ये हुआ क्या है सर इसमें?
ਗੋਪੇ ਗੋਪੇਸ਼ ਮਲਹੋਤਰਾ ਸਾਹਿਬ ਨੇ, ਉਹਨਾਂ ਦੀ ਕੋਠੀ ਹੈ। ਠੀਕ ਹੈ, ਹਾਲੇ ਅਸੀਂ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਜੋ ਹੋਏਗਾ ਸੀਨੀਅਰ ਅਫਸਰ ਤੁਹਾਨੂੰ ਦੱਸ ਦੇਣਗੇ।
क्या हैंड ग्रेनेड था, क्या था?
ਇਹਦੇ ਬਾਰੇ ਹਾਲੇ ਇਸ ਤਰ੍ਹਾਂ ਨਹੀਂ ਅਸੀਂ ਦੱਸ ਸਕਦੇ ਕੋਈ ਗੱਲ।
तो कितने बजे हुआ है सर ये?
ਐਫਐਸਐਲ ਟੀਮ ਛੇ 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 ਵਜੇ ਦੇ ਅੱਗੇ ਪਿੱਛੇ ਹੈ, ਛੇ ਵਜੇ ਦੇ ਲਾਗੇ ਚਾਗੇ।
कितने बजे?
ਤਾਂ ਪੁਲਿਸ ਆਪਣੇ ਪੱਧਰ ਤੇ ਜਾਂਚ ਕਰ ਰਹੀ ਹੈ, ਐਫਐਸਐਲ ਟੀਮਾਂ ਆਪਣੇ ਪੱਧਰ ਤੇ ਇਨਵੈਸਟੀਗੇਟ ਕਰ ਰਹੀਆਂ ਨੇ। ਹਰ ਐਂਗਲ ਤੋਂ ਇਸ ਪੂਰੇ ਮਾਮਲੇ ਦੀ ਪੜਤਾਲ ਜਾਰੀ ਹੈ। ਸਾਡੇ ਨਾਲ ਸਾਡੇ ਸਹਿਯੋਗੀ ਦਲਜੀਤ ਜੁੜ ਰਹੇ ਨੇ ਇਸੇ ਖਬਰ ਤੋਂ ਹੋਰ ਅਪਡੇਟ ਲਈ। ਸਿੱਧਾ ਰੁਖ ਕਰਾਂਗੇ ਦਲਜੀਤ ਦਾ। ਦਲਜੀਤ, ਜਾਨਣਾ ਤੁਹਾਡੇ ਕੋਲੋਂ ਚਾਹਾਂਗੇ, ਹੁਣ ਕਰੀਬ ਕਰੀਬ ਦੋ ਤਿੰਨ ਘੰਟਿਆਂ ਦਾ ਸਮਾਂ ਬੀਤ ਚੁੱਕਿਆ ਹੈ, ਹੁਣ ਤੱਕ ਕੀ ਕੁਝ ਤੱਥ ਹੱਥ ਲੱਗੇ ਨੇ, ਕੀ ਕੁਝ ਚੀਜ਼ਾਂ ਸਪਸ਼ਟ ਕਲੀਅਰ ਤੌਰ ਤੇ ਨਿਕਲ ਕੇ ਸਾਹਮਣੇ ਆਈਆਂ ਕਿ ਇੱਥੇ ਕੀ ਕੁਝ ਹੋਇਆ ਸੈਕਟਰ ਦਸ ਦੇ ਵਿੱਚ?
ਅ, ਬਿਲਕੁਲ ਅਮਿਤ, ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਪੰਜ ਸੌ ਪਚੱਤਰ ਆ ਜਿਹੜੀ ਕੋਠੀ ਹੈ, ਇਹਦੇ ਵਿੱਚ ਜਿਹੜਾ ਹੈਗਾ ਗ੍ਰਨੇਡ ਸੁੱਟਿਆ ਗਿਆ ਹੈਗਾ। ਦੋ ਸ਼ੱਕੀ ਵਿਅਕਤੀ ਜਿਹੜੇ ਕਿ ਆਟੋ ਦੇ ਉੱਪਰ ਆਏ ਸੀਗੇ, ਉਹ ਗ੍ਰਨੇਡ ਸੁੱਟ ਕੇ ਇੱਥੋਂ ਜਿਹੜੇ ਕਿ ਫਰਾਰ ਹੋਏ ਨੇ, ਜਿਵੇਂ ਕਿ ਤੁਸੀਂ ਸੀਸੀਟੀਵੀ ਦੀਆਂ ਫੁਟੇਜ ਦੇਖ ਰਹੇ ਹੋ। ਹੁਣ ਮੌਕੇ ਦੇ ਉੱਪਰ ਜਿਹੜਾ ਹੈਗਾ ਸੀਐਸਐਫਐਲ ਦੀ ਜਿਹੜੀ ਟੀਮ ਹੈ, ਉਹ ਜਾਂਚ ਕਰ ਰਹੀ ਹੈ। ਹੁਣ ਪੰਜਾਬ ਪੁਲਿਸ ਦੀ ਜਿਹੜੀ ਏਜੀਟੀਐਫ ਟੀਮ ਹੈ, ਉਹਨਾਂ ਦੇ ਜਿਹੜੇ ਡੀਐਸਪੀ ਹੈ, ਆ ਤੁਸੀਂ ਦੇਖ ਸਕਦੇ ਹੋ, ਉਹ ਮੌਕੇ ਦੇ ਉੱਪਰ ਪਹੁੰਚੇ ਨੇ। ਦੱਸ ਦਈਏ ਕਿ ਇਹ ਜਿਹੜਾ ਘਰ ਹੈਗਾ, ਇੱਕ ਰਿਟਾਇਰ ਐਸਪੀ ਜਿਹੜੇ ਕਿ ਪੰਜਾਬ ਪੁਲਿਸ ਦੇ ਨੇ ਜਸਕੀਰਤ ਸਿੰਘ, ਉਹਨਾਂ ਦਾ ਇਹ ਜਸਕੀਰਤ ਸਿੰਘ ਚਹਿਲ, ਉਹਨਾਂ ਦਾ ਇਹ ਘਰ ਹੈਗਾ ਜਿੱਥੇ ਇਹ ਗ੍ਰਨੇਡ ਨਾਲ ਜਿਹੜਾ ਹੈਗਾ ਹਮਲਾ ਕੀਤਾ ਗਿਆ ਹੈਗਾ। ਦੱਸ ਦਈਏ ਕਿ ਇੱਥੇ ਪਹਿਲਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਦੋ ਜਿਹੜੇ ਕਿ ਵਿਅਕਤੀਆਂ ਨੂੰ ਇੱਥੋਂ ਪਕੜਿਆ ਗਿਆ ਸੀਗਾ, ਜਿਨ੍ਹਾਂ ਵੱਲੋਂ ਜਿਹੜਾ ਹੈਗਾ ਇੱਥੇ ਜਸਕੀਰਤ ਸਿੰਘ ਜਿਹੜੇ ਚਹਿਲ ਐਸਪੀ ਰਿਟਾਇਰ ਨੇ, ਉਹਨਾਂ ਦੇ ਉੱਪਰ ਹਮਲਾ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਉਹ ਵਿਅਕਤੀ ਵੀ ਜਿਹੜੇ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਸਟੇਟ ਆਪਰੇਸ਼ਨ ਸੈੱਲ ਹੈਗਾ, ਉਹਨਾਂ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਇਹਦੇ 'ਚ ਉਹਦੇ 'ਚ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਸੀਗਾ ਕਿ ਇਹ ਜਿਹੜੇ ਵਿਅਕਤੀ ਹੈਗੇ ਉਹ ਹਰਿੰਦਰ ਰਿੰਦਾ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਟੈਰਰਿਸਟ ਹੈ, ਉਹਦੇ ਵੱਲੋਂ ਇਹ ਅਟੈਕ ਜਿਹੜਾ ਕਰਾਇਆ ਗਿਆ ਸੀਗਾ। ਹੁਣ ਇਹ ਵੀ ਹੁਣ ਜਾਂਚ ਕਰ ਰਹੇ ਆ। ਇੱਥੇ ਮੌਕੇ ਦੇ ਉੱਪਰ ਚੰਡੀਗੜ੍ਹ ਪੁਲਿਸ ਦੀ ਜਿਹੜੀ ਸੀ ਸੀਐਸਐਫਐਲ ਦੀ ਟੀਮ ਹੈਗੀ ਆ, ਉਹ ਮੌਕੇ ਦੇ ਉੱਪਰ ਪਹੁੰਚੇ ਨੇ, ਉਹ ਜਾਂਚ ਕਰ ਰਹੇ ਨੇ। ਬਾਕੀ ਪੰਜਾਬ ਪੁਲਿਸ ਦੀ ਜਿਹੜੀਆਂ ਅਲੱਗ-ਅਲੱਗ ਏਜੀਟੀਐਫ ਜਿਹੜੀ ਟੀਮ ਹੈ, ਉਹ ਇੱਥੇ ਮੌਕੇ ਦੇ ਉੱਪਰ ਹੁਣ ਜਾਂਚ ਕਰ ਰਹੀ ਹੈ। ਉਹ ਦੇਖ ਸਕਦੇ ਹੋ ਤੁਸੀਂ, ਉਹ ਮੌਕੇ ਦੇ ਉੱਪਰ ਏਜੀਟੀਐਫ ਆਈ ਹੈਗੀ, ਉਹਨਾਂ ਵੱਲੋਂ ਜਿਹੜੇ ਕਿ ਇੱਥੇ ਹੁਣ ਘਰ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਅਲੱਗ-ਅਲੱਗ ਟੀਮਾਂ ਜਿਹੜੀਆਂ ਇੱਥੇ ਪਹੁੰਚੀਆਂ, ਸਟੇਟ ਆਪਰੇਸ਼ਨ ਸੈੱਲ ਦੀ ਟੀਮ ਵੀ ਜਿਹੜੀ ਇੱਥੇ ਇੱਥੇ ਮੌਕੇ ਦੇ ਉੱਪਰ ਪਹੁੰਚੀ ਆ। ਅਲੱਗ-ਅਲੱਗ ਟੀਮਾਂ ਜਿਹੜੀਆਂ ਹੁਣ ਇੱਥੇ ਪੂਰੇ ਮਾਮਲੇ ਦੀ ਜਾਂਚ ਕਰ ਰਹੀਆਂ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਹੁਣ ਇਸ ਜਿਹੜੀ ਕਿ ਇੱਕ ਵੱਡੀ ਵਾਰਦਾਤ ਹੋਈ ਹੈ, ਇਹਨੂੰ ਲੈ ਕੇ ਹੁਣ ਚੰਡੀਗੜ੍ਹ ਪੁਲਿਸ ਦੇ ਵਿੱਚ ਇੱਕ ਵੱਡੀ ਚੁਣੌਤੀ ਬਣਿਆ ਹੈ ਕਿ ਇੱਕ ਆਟੋ ਦੇ ਉੱਪਰ ਕੋਈ ਦੋ ਸ਼ੱਕੀ ਵਿਅਕਤੀ ਆਉਂਦੇ ਤੇ ਉਹ ਹਮਲਾ ਕਰਕੇ ਫਰਾਰ ਹੋ ਜਾਂਦੇ ਨੇ। ਚੱਪੇ ਚੱਪੇ ਦੇ ਉੱਪਰ ਚੰਡੀਗੜ੍ਹ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ। ਹੁਣ ਦੇਖਣਾ ਹੋਏਗਾ ਕਿ ਇਹਨਾਂ ਦੀ ਮਦਦ ਨਾਲ ਜਿਹੜਾ ਹੈਗਾ ਪੁਲਿਸ ਜਿਹੜਾ ਕਿ ਆਟੋ ਆਇਆ, ਕਿੱਥੋਂ ਆਇਆ ਤੇ ਕਿੱਥੋਂ ਭੱਜਿਆ, ਇਹਨਾਂ ਦੀ ਮਦਦ ਨਾਲ ਹੁਣ ਜਿਹੜੇ ਕਿ ਆਰੋਪੀਆਂ ਨੂੰ ਪਕੜ ਪਾਉਂਦੀ ਹੈ, ਨਹੀਂ ਪਕੜ ਪਾਉਂਦੀ, ਇਹ ਦੇਖਣ ਵਾਲੀ ਗੱਲ ਹੋਊਗੀ। ਕਿਉਂਕਿ ਜਿਹੜੇ ਕੈਮਰੇ ਲੱਗੇ ਆ, ਇਹਨੂੰ ਲੈ ਕੇ ਲੋਕਾਂ ਦੇ ਚਲਾਨ ਤਾਂ ਜਿਹੜੇ ਹੈਗੇ ਲੋਕਾਂ ਦੇ ਕੀਤੇ ਜਾਂਦੇ ਨੇ, ਪਰ ਹੁਣ ਦੇਖਣਾ ਹੋਵੇਗਾ ਆਰੋਪੀ ਜਿਹੜੇ ਹੁਣ ਫਰਾਰ ਹੋਏ ਉਹਨਾਂ ਨੂੰ ਪਕੜਨ ਦੇ ਵਿੱਚ ਕਿੰਨੇ ਇਹ ਮਦਦਗਾਰ ਜਿਹੜੇ ਕੈਮਰਾ ਕਰਦੇ ਨੇ।
ਜੀ
ਜੀ ਅਮਿਤ।
ਬਿਲਕੁਲ, ਵਾਕਈ ਚ ਸਮਝਿਆ ਜਾ ਸਕਦਾ ਹੈ ਕਿ ਇਹ ਮਾਮਲਾ ਕਾਫੀ ਜ਼ਿਆਦਾ ਸੈਂਸਿਟਿਵ ਹੈ ਔਰ ਹੁਣ ਇਹ ਜਿਹੜੀ ਗੱਲ ਕਲੀਅਰ ਹੋਈ ਹੈ ਕਿ ਇੱਕ ਰਿਟਾਇਰਡ ਪੁਲਿਸ ਆਫੀਸਰ ਦੀ ਕੋਠੀ ਹੈ ਔਰ ਜਿਹੜੀ ਵੱਡੀ ਗੱਲ ਤੁਸੀਂ ਦੱਸੀ ਹੈ ਕਿ ਰਿੰਦਾ ਗੈਂਗ ਵੱਲੋਂ ਪਹਿਲਾਂ ਵੀ ਇੱਥੇ ਹਮਲੇ ਦੀ ਕੋਸ਼ਿਸ਼ ਕੀਤੀ ਗਈ। ਕੋਈ ਲਿੰਕ ਜੁੜ ਰਿਹਾ, ਕੋਈ ਤਾਰ ਜੁੜ ਰਿਹਾ? ਹਾਲੇ ਤੱਕ ਹੋਰ ਕੋਈ ਵੀ ਅਪਡੇਟ ਦਿਲਜੀਤ ਇਸ ਮਾਮਲੇ ਦੇ ਨਾਲ ਜੁੜੀ ਹੋਈ ਕਿ ਅਟੈਕਰ ਕੌਣ ਹੋ ਸਕਦਾ ਹੈ, ਕੋਈ ਸੰਭਾਵਿਤ ਅਟੈਕਰ, ਪੁਲਿਸ ਨੇ ਇਸ ਬਾਰੇ ਕੋਈ ਵੀ ਖੁਲਾਸਾ ਕੀਤਾ ਹੈ?
ਦੇਖੋ, ਬਿਲਕੁਲ ਜਿਵੇਂ ਕਿ ਮੈਂ ਤੁਹਾਨੂੰ ਅਮਿਤ ਦੱਸਿਆ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਵੇਂ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਜਿਹੜਾ ਹੈਗਾ ਰਿਟਾਇਰ ਜਿਹੜੇ ਜਸਕੀਰਤ ਸਿੰਘ ਐਸਪੀ ਰਿਟਾਇਰ ਨੇ, ਉਹਨਾਂ ਦੇ ਉੱਪਰ ਜਿਹੜਾ ਹੈਗਾ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀਗੀ, ਦੋ ਵਿਅਕਤੀ ਜਿਹੜੇ ਕਿ ਇੱਥੇ ਪਕੜੇ ਗਏ ਸੀਗੇ, ਉਹਨਾਂ ਤੋਂ ਜਿਹੜਾ ਹੁਣ ਜਿਹੜਾ ਇਹ ਹਮਲਾ ਹੋਇਆ ਉਸ ਨੂੰ ਵੀ ਜਿਹੜਾ ਹੈਗਾ ਜੋੜ ਕੇ ਦੇਖਿਆ ਜਾ ਰਿਹਾ ਹੈਗਾ। ਲੇਕਿਨ ਪੁਲਿਸ ਜਿਹੜਾ ਹੈਗਾ ਹਰ ਇੱਕ ਐਂਗਲ ਦੇ ਨਾਲ ਜਿਹੜੀ ਕਿ ਜਾਂਚ ਕਰ ਰਹੀ ਹੈ, ਕਿਉਂਕਿ ਹੁਣ ਅਲੱਗ-ਅਲੱਗ ਟੀਮਾਂ ਜਿਵੇਂ ਕਿ ਪੰਜਾਬ ਦੀ ਐਚਟੀਐਫ, ਸਟੇਟ ਆਪਰੇਸ਼ਨ ਸੈੱਲ ਤੇ ਹੋਰ ਚੰਡੀਗੜ੍ਹ ਪੁਲਿਸ ਦੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਹੈਗੀਆਂ, ਉਹ ਇਸ ਮੌਕੇ ਦੇ ਉੱਪਰ ਪਹੁੰਚੇ ਨੇ। ਮੌਕੇ ਦੇ ਉੱਪਰ ਹੁਣ ਜਾਂਚ ਕਰ ਰਹੀਆਂ। ਹੁਣ ਜਾਂਚ ਤੋਂ ਬਾਅਦ ਹੀ ਜਿਹੜਾ ਹੈਗਾ ਇੱਕ ਸਾਹਮਣੇ ਆਏਗਾ। ਜਿਹੜੇ ਇੱਥੇ ਦੇ ਐਸਐਸਪੀ, ਉਹਨਾਂ ਦਾ ਇਹੀ ਕਹਿਣਾ ਸੀ ਕਿ ਸ਼ੱਕੀ ਵਿਅਕਤੀਆਂ ਵੱਲੋਂ ਜਿਹੜਾ ਹੈਗਾ ਇਹ ਵਾਰਦਾਤ ਨੂੰ ਹਮਲਾ ਦਿੱਤਾ ਗਿਆ। ਹਾਲਾਂਕਿ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਜਿਹੜਾ ਦੀ ਨਹੀਂ ਹੋਇਆਗਾ।
ਜੀ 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 ਦਲਜੀਤ, ਜਿਸ ਤਰ੍ਹਾਂ ਕਿ ਤੁਸੀਂ ਦੱਸ ਰਹੇ ਹੋ ਕਿ ਇੱਥੇ ਹਲੇ ਜਾਨੀ ਨੁਕਸਾਨ ਨਹੀਂ ਹੋਇਆ, ਗਨੀਮਤ ਰਹੀ, ਇੱਥੇ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵੇਖਣਾ ਹੋਵੇਗਾ ਕਿ ਪੁਲਿਸ ਕਦ ਤੱਕ ਇਹਨਾਂ ਹਮਲਾਵਰਾਂ ਨੂੰ ਫੜਦੀ। ਨਜ਼ਰ ਬਣਾਏ ਰੱਖੋ, ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬੇਹੱਦ ਸ਼ੁਕਰੀਆ। ਸੋ ਚੰਡੀਗੜ੍ਹ ਦੇ ਵਿੱਚ ਇਹ ਧਮਾਕਾ ਹੋਇਆ, ਰਿਟਾਇਰਡ ਐਸਪੀ ਦੀ ਇਹ ਕੋਠੀ ਦੱਸੀ ਜਾ ਰਹੀ ਹੈ, ਜਾਂ ਰਿਟਾਇਰਡ ਐਸਪੀ ਦੀ ਕੋਠੀ ਦੇ ਉੱਪਰ ਇਹ ਧਮਾਕਾ ਖੇਜ਼ ਸਮੱਗਰੀ ਸੁੱਟੀ ਗਈ ਹੈ। ਇਸ ਤੋਂ ਬਾਅਦ ਤਮਾਮ ਸੀਨੀਅਰ ਪੁਲਿਸ ਅਫੀਸ਼ੀਅਲਸ, ਐਫਐਸਐਲ ਦੀਆਂ ਟੀਮਾਂ, ਬੰਬ ਸਕੁਆਡ ਇੱਥੇ ਪਹੁੰਚਦੇ ਵਿਖਾਈ ਦੇ ਰਹੇ ਨੇ। ਇੱਥੇ ਹੁਣ ਤੱਥਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਤਸਵੀਰਾਂ ਹੁਣ ਤੱਕ ਜੋ ਸਾਹਮਣੇ ਆਈਆਂ ਤੇ ਹੋਰ ਵੀ ਸੀਸੀਟੀਵੀ ਕਲੂਜ਼ ਹੁਣ ਇਕੱਠੇ ਕੀਤੇ ਜਾ ਰਹੇ ਨੇ ਤਾਂ ਜੋ ਜਲਦ ਤੋਂ ਜਲਦ ਹਮਲਾਵਰਾਂ ਤੱਕ ਪਹੁੰਚਿਆ ਜਾ ਸਕੇ। ਪਰ ਵਾਕਈ ਜੀ ਵੱਡੀ ਜੁਰਤ ਹੈ, ਇਸ ਢੰਗ ਦੇ ਨਾਲ ਮੁਲਜ਼ਮਾਂ ਦੇ ਹੌਸਲੇ ਬੁਲੰਦ ਹੋ ਜਾਣਗੇ। ਸ਼ਾਇਦ ਕਿਸੇ ਨੇ ਨਹੀਂ ਸੋਚਿਆ ਹੋਣਾ ਕਿ ਇੱਕ ਰਿਟਾਇਰਡ ਐਸਪੀ ਦੇ ਘਰ ਇਸ ਢੰਗ ਦੇ ਨਾਲ ਧਮਾਕਾ ਖੇਜ਼ ਸਮੱਗਰੀ ਸੁੱਟ ਕੇ ਮੁਲਜ਼ਮ ਫਰਾਰ ਹੋ ਜਾਣਗੇ। ਤਾਂ ਵੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਚੰਡੀਗੜ੍ਹ ਪੁਲਿਸ ਅਤੇ ਏਜੀਟੀਐਫ ਹੋਰ ਕੀ ਕੁਝ ਖੁਲਾਸੇ ਕਰਦੀ ਹੈ। ਵੱਡਾ ਸਵਾਲ ਇਹੀ ਬਰਕਰਾਰ ਹੈ ਕਿ ਆਖਰਕਾਰ ਇਹਨਾਂ ਮੁਲਜ਼ਮਾਂ ਦੇ ਹੌਸਲੇ ਕਿਉਂ ਇੰਨੇ ਬੁਲੰਦ ਹੁੰਦੇ ਜਾ ਰਹੇ ਨੇ। ਚੰਡੀਗੜ੍ਹ 'ਚ ਇੱਕ ਰਿਟਾਇਰਡ ਪੁਲਿਸ ਅਫਸਰ ਦੀ ਕੋਠੀ ਦੇ ਉੱਪਰ ਧਮਾਕਾ ਖੇਜ਼ ਸਮੱਗਰੀ ਸੁੱਟ ਕੇ ਮੁਲਜ਼ਮ ਫਰਾਰ ਹੋ ਗਏ ਨੇ। ਅਪਡੇਟ ਅੱਗੇ ਵੀ ਤੁਹਾਨੂੰ ਦਵਾਂਗੇ। ਫਿਲਹਾਲ ਇਸ ਬੁਲੇਟਿਨ 'ਚ ਮੇਰੇ ਨਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।